ਸਤਿ ਸ਼੍ਰੀ ਅਕਾਲ ਜੀ। ਵਿਜੇ, ਕਿੱਥੇ ਆ ਤੂੰ? ਮੈਂ ਕਦੋਂ ਦੀ ਤੈਨੂੰ ਆਵਾਜ਼ਾਂ ਦੇ ਰਹੀ ਹਾਂ। ਨੇਹਾ ਨੇ ਚਿੱਲਾ ਕੇ ਵਿਜੇ ਨੂੰ ਆਵਾਜ਼ ਦਿੱਤੀ। ਜੀ ਦੀਦੀ, ਮੈਂ ਜਰਾ ਕੰਮ ਤੋਂ ਬਾਹਰ ਗਿਆ ਸੀ, ਦੱਸੋ ਕੀ ਕੰਮ ਆ? ਵਿਜੇ ਨੇ ਸ਼ਾਂਤੀ ਨਾਲ ਕਿਹਾ। ਇਹ ਲੈ ਸਮਾਨ ਦੀ ਲਿਸਟ ਤੇ ਫਟਾਫਟ ਬਾਜ਼ਾਰੋਂ ਜਾ ਕੇ ਸਮਾ- ਸਾਰਾ ਸਮਾਨ ਲੈ ਆ ਤੇ ਦੁਕਾਨਦਾਰ ਕੋਲੋਂ ਇੱਕ ਇੱਕ ਚੀਜ਼ ਦਾ ਹਿਸਾਬ ਚੰਗੀ ਤਰ੍ਹਾਂ ਲਿਖਵਾ ਲਈਂ, ਕਿਉਂਕਿ ਵਾਪਸ ਆ ਕੇ ਤੂੰ ਮੈਨੂੰ ਸਾਰੇ ਸਮਾਨ ਦਾ ਪੂਰਾ ਹਿਸਾਬ ਦੇਣਾ ਆ, ਕਿਉਂਕਿ ਤੂੰ ਇਹ ਵੀ ਚੰਗੀ ਤਰ੍ਹਾਂ ਜਾਣਦਾ ਆ ਕਿ ਮੈਨੂੰ ਇੱਕ ਵੀ ਪੈਸੇ ਦਾ ਹੇਰ ਫੇਰ ਬਿਲਕੁਲ ਪਸੰਦ ਨਹੀਂ, ਇਸ ਲਈ ਥੋੜ੍ਹਾ ਹੁਸ਼ਿਆਰੀ ਨਾਲ। ਨੇਹਾ ਇਹ ਸਾਰੀਆਂ ਗੱਲਾਂ ਇੱਕ ਹੀ ਸਾਹ 'ਚ ਬੋਲਦੀ ਗਈ। ਉਹਨੇ ਇਹ ਗੱਲ ਵੀ ਨਹੀਂ ਸੋਚਣ ਦੀ ਜ਼ਹਿਮਤ ਨਾ ਚੁੱਕੀ ਕਿ ਉੱਥੇ ਹੀ ਵਿਜੇ ਦੀ ਨਵੀਂ ਵਿਆਹੀ ਪਤਨੀ ਕੋਮਲ ਵੀ ਬੈਠੀ ਹੋਈ ਆ। ਪਰ ਵਿਜੇ ਨੂੰ ਅੱਜ ਪਹਿਲੀ ਵਾਰ ਵੱਡੀ ਭੈਣ ਦਾ ਇਸ ਤਰ੍ਹਾਂ ਹਦਾਇਤ ਦੇਣਾ ਬਿਲਕੁਲ ਚੰਗਾ ਨਾ ਲੱਗਾ। ਕੀ ਸੋਚੂਗੀ ਆਖਿਰ ਉਹ ਮੇਰੇ ਬਾਰੇ ਕਿ ਕੀ ਮੈਂ ਪੈਸਿਆਂ ਦਾ ਕੋਈ ਹੇਰ-ਫੇਰ ਕਰਦਾ ਆ ਜਾਂ ਫਿਰ ਕੋਈ ਕੰਮ ਚੰਗੀ ਤਰ੍ਹਾਂ ਨਹੀਂ ਕਰਦਾ। ਦੀਦੀ ਇਹ ਵੀ ਨਹੀਂ ਸੋਚਦੀ ਕਿ ਹੁਣ ਮੈਂ ਕੁਆਰਾ ਨਹੀਂ ਬਲਕਿ ਵਿਆਹਿਆ ਆ। ਇੰਨਾ ਸੋਚਦੇ ਹੀ ਵਿਜੇ ਦੀਆਂ ਅੱਖਾਂ 'ਚ ਅੱਥਰੂ ਛਲਕਣ ਲੱਗੇ, ਪਰ ਵਿਜੇ ਨੇ ਬੜੀ ਸਫਾਈ ਨਾਲ ਆਪਣੇ ਅੱਥਰੂਆਂ ਨੂੰ ਹੌਲੀ ਜਿਹੀ ਸ਼ਰਟ ਦੀ ਕਾਲਰ ਨਾਲ ਪੂੰਝਿਆ ਕਿ ਕਿਤੇ ਕੋਮਲ ਉਹਨੂੰ ਇਸ ਤਰ੍ਹਾਂ ਦੁਖੀ ਨਾ ਵੇਖ ਲਵੇ, ਤੇ ਝੱਟ ਸਮਾਨ ਦੀ ਲਿਸਟ ਤੇ ਝੋਲਾ ਚੁੱਕ ਕੇ ਬਾਹਰ ਚਲਾ ਗਿਆ। ਲਗਭਗ ਚੌਦਾਂ ਪੰਦਰਾਂ ਸਾਲ ਦਾ ਹੋਵੇਗਾ ਵਿਜੇ, ਜਦੋਂ ਇੱਕ ਐਕਸੀਡੈਂਟ ਵਿੱਚ ਉਹਦੇ ਮੰਮੀ ਪਾਪਾ ਇਕੱਠੇ ਇਸ ਦੁਨੀਆ ਤੋਂ ਚਲੇ ਗਏ ਸੀ ਤੇ ਉਹਦੇ ਸਿਰ ਤੋਂ ਮੰਮੀ ਪਾਪਾ ਦਾ ਸਾਇਆ ਹਮੇਸ਼ਾ ਹਮੇਸ਼ਾ ਲਈ ਉੱਠ ਗਿਆ। ਬਸ ਫਿਰ ਸਾਰੀ ਜ਼ਿੰਮੇਵਾਰੀ ਉਹਦੀ ਵੱਡੀ ਭੈਣ ਨੇਹਾ ਦੇ ਹੱਥ ਵਿੱਚ ਸੀ, ਜਿਹੜੀ ਵਿਆਹੀ ਹੋਈ ਸੀ। ਨੇਹਾ ਜਿਹੜੀ ਉਹਦੇ ਤੋਂ ਲਗਭਗ ਛੇ ਸੱਤ ਸਾਲ ਵੱਡੀ ਸੀ ਤੇ ਉਦੋਂ ਤੱਕ ਉਹਦੇ ਮੰਮੀ ਪਾਪਾ ਨੇ ਉਹਦਾ ਵਿਆਹ ਕਰ ਦਿੱਤਾ ਸੀ। ਤੇ ਜਿਸ ਵਕਤ ਵਿਜੇ ਦੇ ਮੰਮੀ ਪਾਪਾ ਨੇ ਇਸ ਦੁਨੀਆ ਤੋਂ ਵਿਦਾਈ ਲਈ, ਉਦੋਂ ਤਾਂ ਬਸ ਹਜੇ ਵਿਜੇ ਨੇ ਹਾਈ ਸਕੂਲ ਹੀ ਪਾਸ ਕੀਤਾ ਸੀ ਤੇ ਉਮਰ ਦੇ ਹਿਸਾਬ ਨਾਲ ਬਹੁਤ ਹੀ ਭੋਲਾ ਭਾਲਾ, ਜ਼ਿਆਦਾ ਚੁਸਤੀ ਚਲਾਕੀ ਉਹਨੂੰ ਵੈਸੇ ਵੀ ਨਹੀਂ ਆਉਂਦੀ ਸੀ। ਜਿਵੇਂ ਜਿਵੇਂ ਵੱਡੀ ਭੈਣ ਉਹਨੂੰ ਕਹਿੰਦੀ, ਉਹ ਉਵੇਂ ਹੀ ਚੁੱਪਚਾਪ ਕਰਦਾ ਰਿਹਾ, ਕਿਉਂਕਿ ਮਾਂ ਪਿਓ ਦਾ ਸਾਇਆ ਇਕੱਠੇ ਸਿਰ ਤੋਂ ਉੱਠ ਜਾਣ ਦੇ ਕਾਰਨ ਵਿਜੇ ਬਹੁਤ ਹੀ ਜ਼ਿਆਦਾ ਦੁਖੀ ਸੀ। ਨੇਹਾ ਨੇ ਉਹਦੇ ਪੁਸ਼ਤੈਨੀ ਘਰ ਨੂੰ ਕਿਰਾਏ ਤੇ ਦੇ ਦਿੱਤਾ ਤੇ ਵਿਜੇ ਨੂੰ ਆਪਣੇ ਨਾਲ ਲੈ ਕੇ ਆਪਣੇ ਸ਼ਹਿਰ ਚਲੀ ਗਈ। ਘਰ ਦਾ ਕਿਰਾਇਆ ਵੀ ਉਹ ਆਪ ਹੀ ਰੱਖਣ ਲੱਗੀ। ਨੇਹਾ ਦੇ ਪਤੀ ਦਾ ਆਪਣਾ ਕਣਕ ਝੋਨੇ ਦਾਲ ਦਾ ਵਪਾਰ ਸੀ। ਪਹਿਲਾਂ ਤਾਂ ਕੁਝ ਦਿਨਾਂ ਤੱਕ ਨੇਹਾ ਨੇ ਵਿਜੇ ਨਾਲ ਬਹੁਤ ਹਮਦਰਦੀ ਜਤਾਈ, ਪਰ ਹੌਲੀ-ਹੌਲੀ ਬਹਿਲਾ ਫੁਸਲਾ ਕੇ ਵਿਜੇ ਦੀ ਪੜ੍ਹਾਈ ਛੁਡਵਾ ਦਿੱਤੀ। ਬੜੀ ਮੁਸ਼ਕਲ ਨਾਲ ਸਿਰਫ ਉਹਨੇ ਬਸ ਬਾਰਾਂ ਕਲਾਸਾਂ ਹੀ ਕੀਤੀਆਂ ਤੇ ਉਹਨੂੰ ਆਪਣੇ ਪਤੀ ਦੇ ਨਾਲ ਵਪਾਰ ਚਲਾ ਦਿੱਤਾ।
ਕਿਉਂਕਿ ਵਪਾਰ 'ਚ ਮਦਦ ਕਰਨ ਲਈ ਉਹਦੇ ਪਤੀ ਨੂੰ ਇੱਕ ਇਮਾਨਦਾਰ ਤੇ ਮਿਹਨਤੀ ਆਦਮੀ ਦੀ ਲੋੜ ਸੀ, ਤਾਂ ਉਹਨਾਂ ਨੂੰ ਭਲਾ ਵਿਜੇ ਤੋਂ ਜ਼ਿਆਦਾ ਇਮਾਨਦਾਰ ਤੇ ਮਿਹਨਤੀ ਹੋਰ ਕੌਣ ਲੱਭਦਾ। ਸਮਾਂ ਇੱਦਾਂ ਹੀ ਬੀਤਣ ਲੱਗਾ। ਹੁਣ ਤਾਂ ਉਹਨਾਂ ਨੂੰ ਮੁਫਤ ਦਾ ਇੰਨਾ ਇਮਾਨਦਾਰ ਨੌਕਰ ਮਿਲ ਗਿਆ ਸੀ। ਘਰ ਦਾ ਰਾਸ਼ਨ ਪਾਣੀ ਲਿਆਉਣਾ, ਸਿਲੰਡਰ ਭਰਵਾਉਣਾ ਜਾਂ ਫਿਰ ਬੱਚਿਆਂ ਨੂੰ ਸਕੂਲ ਛੱਡਣ ਤੋਂ ਲੈ ਕੇ ਤੇ ਲੈ ਕੇ ਘਰ ਤੱਕ ਵਾਪਸ ਆਉਣਾ, ਵਪਾਰ ਲਈ ਬੈਂਕ ਦੌੜ ਕੇ ਜਾਣਾ, ਸਾਰੇ ਹੀ ਕੰਮ ਵਿਜੇ ਦੇ ਜ਼ਿੰਮੇ ਸੀ ਤੇ ਨਾਲ ਹੀ ਦੁਕਾਨ ਤੇ ਵੀ ਪੂਰੀ ਤਰ੍ਹਾਂ ਡਿਊਟੀ ਵਿਜੇ ਬੜੀ ਖੁਸ਼ੀ-ਖੁਸ਼ੀ ਕਰਦਾ ਸੀ। ਪਰ ਵਿਜੇ ਜਦੋਂ ਵੀ ਘਰੋਂ ਪੈਸੇ ਲੈ ਕੇ ਸਮਾਨ ਲੈਣ ਲਈ ਬਾਜ਼ਾਰ ਜਾਂਦਾ ਤਾਂ ਨੇਹਾ ਪੈਸਿਆਂ ਦੇ ਲੈਣ ਦੇਣ ਬਾਰੇ ਉਹਨੂੰ ਜ਼ਰੂਰ ਸਮਝਾਉਂਦੀ ਕਿ ਕਿਤੇ ਵਿਜੇ ਵਿੱਚੋਂ ਪੈਸੇ ਨਾ ਚੋਰੀ ਕਰ ਲਵੇ। ਵਿਜੇ ਵੈਸੇ ਤਾਂ ਇਹਨਾਂ ਗੱਲਾਂ ਨੂੰ ਗੌਲਦਾ ਨਹੀਂ ਸੀ, ਉਹਨੂੰ ਕੋਈ ਖਾਸ ਫਰਕ ਨਹੀਂ ਸੀ ਪੈਂਦਾ ਇਹਨਾਂ ਗੱਲਾਂ ਤੋਂ, ਪਰ ਕਦੀ-ਕਦੀ ਖੁਦ ਨੂੰ ਬੇਇੱਜ਼ਤ ਜ਼ਰੂਰ ਮਹਿਸੂਸ ਕਰਦਾ ਸੀ ਕਿ ਦੱਸੋ ਭਲਾ ਮੈਂ ਜੀ ਜਾਨ ਨਾਲ ਸਾਰਾ ਕੰਮ ਕਰਦਾ ਆਂ, ਇੱਕ ਪੈਸਾ ਕਦੀ ਵੀ ਇੱਧਰ ਉੱਧਰ ਨਹੀਂ ਕੀਤਾ, ਪਰ ਭੈਣ ਆਪਣੀਆਂ ਗੱਲਾਂ ਨਾਲ ਮੈਨੂੰ ਜ਼ਰੂਰ ਚੇਤਾਵਨੀ ਦਿੰਦੀ ਰਹਿੰਦੀ ਆ। ਉਹਨੂੰ ਘਰ 'ਚ ਰੁੱਖਾ ਸੁੱਖਾ ਤੇ ਬਚਿਆ ਖੁਚਿਆ ਜੋ ਵੀ ਖਾਣਾ ਮਿਲ ਜਾਂਦਾ, ਚੁੱਪਚਾਪ ਬਿਨਾਂ ਕਿਸੇ ਸ਼ਿਕਾਇਤ ਦੇ ਖਾ ਲੈਂਦਾ ਤੇ ਭੈਣ ਤੇ ਆਪਣੇ ਜੀਜੇ ਨੂੰ ਉਹ ਰੱਬ ਹੀ ਮੰਨਦਾ ਸੀ। ਉਹ ਸੋਚਦਾ ਕਿ ਜੇ ਭੈਣ ਤੇ ਜੀਜਾ ਜੀ ਮੈਨੂੰ ਆਪਣੇ ਕੋਲ ਨਾ ਰੱਖਦੇ ਤਾਂ ਮੇਰਾ ਕੀ ਹੁੰਦਾ, ਕਿਉਂਕਿ ਚੁਸਤੀ ਚਲਾਕੀ ਤਾਂ ਬਿਲਕੁਲ ਨਹੀਂ ਸੀ ਉਹਦੇ 'ਚ। ਇੱਕ ਦਿਨ ਭੈਣ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਮੈਂ ਕੀ ਸੋਚਦੀ ਹਾਂ ਕਿ ਵਿਜੇ ਦਾ ਵਿਆਹ ਨਾ ਕਰ ਦਈਏ। ਨੇਹਾ, ਤੂੰ ਪਾਗਲ ਹੋ ਗਈ ਆ? ਜੇ ਵਿਜੇ ਦੀ ਪਤਨੀ ਸਮਝਦਾਰ ਤੇ ਤੇਜ਼ ਤਰਾਰ ਆ ਗਈ ਤਾਂ ਉਹ ਤਾਂ ਵਿਜੇ ਨੂੰ ਤੁਰੰਤ ਇੱਥੋਂ ਲੈ ਕੇ ਉੱਡ ਜੂਗੀ ਤੇ ਅਸੀਂ ਹੱਥ ਮਲਦੇ ਰਹਿ ਜਾਵਾਂਗੇ। ਫਿਰ ਸਾਨੂੰ ਇੰਨਾ ਚੰਗਾ ਮੁਫਤ ਦਾ ਕੰਮ ਕਰਨ ਵਾਲਾ ਨੌਕਰ ਕਿੱਥੋਂ ਲੱਭੂਗਾ, ਜਿਹੜਾ ਸਿਰਫ ਦੋ ਵਕਤ ਦੇ ਖਾਣੇ ਦੇ ਬਦਲੇ ਇੰਨਾ ਸਾਰਾ ਕੰਮ ਕਰ ਸਕੇ? ਨੇਹਾ ਦੇ ਪਤੀ ਨੇ ਨੇਹਾ ਨੂੰ ਸਮਝਾਉਂਦੇ ਹੋਏ ਕਿਹਾ, ਤੁਸੀਂ ਵੀ ਨਾ ਕੁਝ ਸਮਝਦੇ ਹੀ ਨਹੀਂ ਹੋ। ਮੈਂ ਵਿਜੇ ਦੀ ਪਤਨੀ ਬੜੇ ਹੀ ਗਰੀਬ ਤੇ ਸਿੱਧੇ ਸਾਦੇ ਜਿਹੇ ਪਰਿਵਾਰ ਵਿੱਚੋਂ ਲਿਆਉਂਗੀ, ਜਿਹੜੀ ਜ਼ਿਆਦਾ ਕੁਝ ਬੋਲ ਹੀ ਨਾ ਸਕੇ। ਤੇ ਫਿਰ ਤੁਹਾਨੂੰ ਤਾਂ ਪਤਾ ਹੀ ਆ ਕਿ ਘਰ ਦਾ ਕੰਮ ਵੀ ਮੈਨੂੰ ਇਕੱਲੀ ਨੂੰ ਕਰਨਾ ਪੈਂਦਾ ਆ। ਹੁਣ ਮੇਰੇ ਕੋਲੋਂ ਨਹੀਂ ਹੁੰਦਾ ਤਾਂ ਘਰ ਦੇ ਕੰਮ ਉਹਦੇ ਕੋਲੋਂ ਕਰਵਾਉਂਗੀ। ਤੇ ਵਿਜੇ ਤਾਂ ਤੇਰੇ ਨਾਲ ਲੱਗਾ ਹੀ ਰਹਿੰਦਾ ਆ। ਜਦੋਂ ਇਹਦੀ ਪਤਨੀ ਆ ਜੂਗੀ ਤਾਂ ਝਾੜੂ ਪੋਚਾ ਭਾਂਡੇ ਵਾਲੀ ਵੀ ਨੂੰ ਵੀ ਮੈਂ ਹਟਾ ਦੂੰਗੀ, ਤਾਂ ਉਹ ਵੀ ਪੈਸੇ ਬਚਣਗੇ ਹੀ। ਨੇਹਾ ਨੇ ਹੌਲੀ ਜਿਹੀ ਕਿਹਾ ਕਿ ਕੋਈ ਉਹਦੀ ਗੱਲ ਨੂੰ ਨਾ ਸੁਣ ਲਵੇ।
ਕਿਉਂਕਿ ਇਹ ਗੱਲ ਤਾਂ ਉਹ ਵੀ ਜਾਣਦੀ ਸੀ ਕਿ ਦੀਵਾਰਾਂ ਦੇ ਵੀ ਕੰਨ ਹੁੰਦੇ ਆ। ਖੈਰ, ਨੇਹਾ ਨੇ ਇੱਕ ਗਰੀਬ ਤੇ ਸਿੱਧੇ ਸਾਦੇ ਪਰਿਵਾਰ ਦੀ ਸਿੱਧੀ ਸਾਦੀ ਜਿਹੀ ਕੁੜੀ ਕੋਮਲ ਨੂੰ ਵੇਖ ਕੇ ਵਿਜੇ ਦਾ ਵਿਆਹ ਕਰ ਦਿੱਤਾ। ਕੋਮਲ ਨੂੰ ਪਾ ਕੇ ਵਿਜੇ ਦੀ ਤਾਂ ਜਿਵੇਂ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ, ਕਿਉਂਕਿ ਕੋਮਲ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਜਿਸ ਵਿਜੇ ਨੂੰ ਠੰਡਾ ਤੇ ਬਚਿਆ ਖੁਚਿਆ ਖਾਣਾ ਮਿਲਦਾ ਸੀ, ਹੁਣ ਉਹਨੂੰ ਤਾਜ਼ਾ ਤੇ ਗਰਮ ਖਾਣਾ ਮਿਲਣ ਲੱਗਾ। ਜਿੱਥੇ ਵਿਜੇ ਠੰਡੀ ਤੇ ਬੇਹੀ ਥਰਮਸ ਵਾਲੀ ਰੱਖੀ ਚਾਹ ਪੀਣ ਨੂੰ ਮਜਬੂਰ ਹੁੰਦਾ ਸੀ, ਹੁਣ ਉੱਥੇ ਹੀ ਉਹਨੂੰ ਗਰਮਾ ਗਰਮ ਤਾਜ਼ੀ ਚਾਹ ਮਿਲਣ ਲੱਗੀ। ਜਿੱਥੇ ਉਹ ਅਕਸਰ ਗੰਦੇ ਮੈਲੇ ਕਚੈਲੇ ਕੱਪੜੇ ਪਾ ਕੇ ਰੱਖਦਾ ਸੀ, ਹੁਣ ਉਹ ਸਾਫ਼ ਸੁਥਰੇ ਕੱਪੜੇ ਪਾਉਣ ਲੱਗਾ। ਵਿਜੇ ਇਹੋ ਸੋਚ ਕੇ ਬਹੁਤ ਖੁਸ਼ ਹੁੰਦਾ ਕਿ ਚਲੋ ਮੰਮੀ ਪਾਪਾ ਦੇ ਜਾਣ ਤੋਂ ਬਾਅਦ ਕੋਈ ਤਾਂ ਮੈਨੂੰ ਪਿਆਰ ਕਰਨ ਵਾਲਾ ਮਿਲ ਗਿਆ। ਪਰ ਇਹ ਸਾਰਾ ਕੁਝ ਨੇਹਾ ਨੂੰ ਫੁੱਟੀ ਅੱਖ ਨਾ ਪਾਉਂਦਾ ਤੇ ਉਹ ਕੋਮਲ ਤੇ ਗੁੱਸਾ ਕਰਦੀ। ਕੋਮਲ, ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਾ। ਗੱਲ ਇਵੇਂ ਆ ਕਿ ਵਾਰ-ਵਾਰ ਰੋਟੀਆਂ ਪਕਾਉਣ ਤੇ ਵਾਰ-ਵਾਰ ਚਾਹ ਬਣਾਉਣ 'ਚ ਵੀ ਗੈਸ ਖਰਚ ਹੁੰਦੀ ਆ। ਇੱਕ ਵਾਰੀ ਸਾਰਾ ਕੁਝ ਬਣਾ ਕੇ ਰੱਖ ਦਿਆ ਕਰ, ਜਿਹਦਾ ਜਦੋਂ ਟਾਈਮ ਹੋਊਗਾ ਉਹ ਖਾ ਪੀ ਲਊਗਾ। ਸਾਡੇ ਇੱਥੇ ਹਰ ਵੇਲੇ ਗੈਸ ਬਾਲਣ ਦਾ ਰਿਵਾਜ ਨਹੀਂ ਆ। ਨੇਹਾ ਬਹੁਤ ਜ਼ਿਆਦਾ ਉਹਦੇ ਤੇ ਗੁੱਸਾ ਕਰਦੇ ਹੋਏ ਬੋਲੀ, ਜਦੋਂ ਕੋਮਲ ਵਿਜੇ ਨੂੰ ਗਰਮਾ ਗਰਮ ਰੋਟੀਆਂ ਖਵਾ ਰਹੀ ਸੀ। ਪਰ ਦੀਦੀ, ਕੋਈ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ ਜੇ ਮੈਂ ਤਾਜ਼ਾ ਖਾਣਾ ਤੇ ਤਾਜ਼ੀ ਚਾਹ ਬਣਾ ਕੇ ਦਊਂ ਤਾਂ ਤਾਂ ਇਹ ਜ਼ਿਆਦਾ ਚੰਗੀ ਤਰ੍ਹਾਂ ਖਾ ਪੀ ਸਕਣਗੇ। ਕੋਮਲ ਬਹੁਤ ਹੀ ਪਿਆਰ ਨਾਲ ਬੋਲੀ। ਅਜੇ ਕੱਲ੍ਹ ਹੀ ਡੋਲੀ ਤੋਂ ਉਤਰੀ ਆਂ ਤੂੰ ਤੇ ਅੱਜ ਸਾਨੂੰ ਹੀ ਤਿੰਨ ਪੰਜ ਸਿਖਾ ਰਹੀ ਆਂ, ਜਿਵੇਂ ਮੈਨੂੰ ਕੋਈ ਅਕਲ ਹੀ ਨਹੀਂ। ਜਿੰਨਾ ਕਹਿੰਨੀ ਆ ਮੈਂ ਤੈਨੂੰ ਓਨਾ ਹੀ ਕਰਿਆ ਕਰ। ਇਹ ਤਾਂ ਸਾਡਾ ਅਹਿਸਾਨ ਮੰਨ ਜਿਹੜਾ ਅਸੀਂ ਉਹਨੂੰ ਆਪਣੇ ਨਾਲ ਲੈ ਆਏ ਆ, ਨਹੀਂ ਤਾਂ ਉਹਨੂੰ ਕੌਣ ਰੱਖਦਾ, ਕੌਣ ਖਵਾਉਂਦਾ ਪਿਆਉਂਦਾ, ਪਿਆ ਹੁੰਦਾ ਹੁਣ ਕਿਸੇ ਕੋਨੇ 'ਚ। ਨੇਹਾ ਇੰਨਾ ਕਹਿ ਕੇ ਆਪਣੇ ਕਮਰੇ 'ਚ ਚਲੀ ਗਈ। ਉਹਨੇ ਇਹ ਵੀ ਨਹੀਂ ਸੋਚਿਆ ਕਿ ਉਹ ਸਾ ਇਹ ਸਾਰਾ ਕੁਝ ਆਪਣੇ ਸਕੇ ਛੋਟੇ ਭਰਾ ਨੂੰ ਕਹਿ ਰਹੀ ਆ। ਕੋਮਲ ਦੀਆਂ ਅੱਖਾਂ 'ਚ ਵੀ ਅੱਥਰੂ ਆ ਗਏ। ਖੈਰ, ਉਦੋਂ ਤੱਕ ਵਿਜੇ ਵੀ ਇੱਕ ਰੋਟੀ ਖਾ ਕੇ ਉੱਠ ਗਿਆ ਸੀ ਤੇ ਖਾਣਾ ਤਾਂ ਕੋਮਲ ਦੇ ਗਲੋਂ ਨਹੀਂ ਉਤਰ ਰਿਹਾ ਸੀ। ਇਸ ਤਰ੍ਹਾਂ ਬੇਇੱਜ਼ਤ ਹੁੰਦੇ ਹੋਏ ਦੋਵੇਂ ਪਤੀ ਪਤਨੀ ਚੁੱਪ ਹੋ ਗਏ। ਜਿਹੜੀਆਂ ਗੱਲਾਂ ਪਹਿਲਾਂ ਵਿਜੇ ਬੇਫਿਕਰ ਹੋ ਕੇ ਸੁਣ ਲੈਂਦਾ ਸੀ, ਹੁਣ ਕਿਤੇ ਨਾ ਕਿਤੇ ਉਹ ਗੱਲਾਂ ਦਿਲ 'ਚ ਦਰਦ ਦੇਣ ਲੱਗੀਆਂ ਸੀ, ਕਿਉਂਕਿ ਅਜੇ ਤੱਕ ਤਾਂ ਸਿਰਫ ਆਪਣਾ ਹੀ ਅਪਮਾਨ ਸਹਿਣ ਕਰ ਰਿਹਾ ਸੀ ਤੇ ਹੁਣ ਪਤਨੀ ਨੂੰ ਵੀ ਅਪਮਾਨ ਦਾ ਘੁੱਟ ਪੀਣਾ ਪੈ ਰਿਹਾ ਸੀ। ਵੇਖਿਆ, ਮੈਂ ਤੁਹਾਨੂੰ ਕਹਿੰਦੀ ਸੀ ਨਾ ਕਿ ਇਹਦੀ ਪਤਨੀ ਵੀ ਸਾਡੇ ਘਰ ਬਿਲਕੁਲ ਨੌਕਰਾਣੀ ਬਣ ਕੇ ਰਹੂਗੀ, ਉਹ ਹੋ ਰਿਹਾ ਆ। ਮੈਂ ਤਾਂ ਬਿਲਕੁਲ ਠਾਠ ਨਾਲ ਰਹਿੰਦੀ ਆ, ਨਾ ਕਿਸੇ ਗੱਲ ਦੀ ਜ਼ਿੰਮੇਵਾਰੀ, ਨਾ ਕੋਈ ਟੈਨਸ਼ਨ। ਤੂੰ ਬੇਕਾਰ ਹੀ ਡਰਿਆ ਸੀ। ਹੁਣ ਤਾਂ ਮੈਂ ਜ਼ਿੰਦਗੀ ਭਰ ਸਠਾਣੀ ਬਣ ਕੇ ਰਹੂੰਗੀ ਤੇ ਤੂੰ ਸੇਠ ਬਣ ਕੇ।
ਇਹ ਦੋਵੇਂ ਪਤੀ ਪਤਨੀ ਸਾਡੇ ਨੌਕਰ ਨੌਕਰਾਣੀ ਬਣ ਕੇ ਰਹਿਣਗੇ, ਨੇਹਾ ਨੇ ਬੜੀ ਬੇਸ਼ਰਮੀ ਦੇ ਨਾਲ ਆਪਣੇ ਪਤੀ ਨੂੰ ਕਿਹਾ। ਸਵਾਰਥ 'ਚ ਅੰਨੀ ਹੋਈ ਇਹ ਵੀ ਭੁੱਲ ਗਈ ਕਿ ਵਿਜੇ ਉਹਦਾ ਛੋਟਾ ਭਰਾ ਆ ਤੇ ਕੋਮਲ ਉਹਦੀ ਛੋਟੀ ਭਾਬੀ। ਨੇਹਾ ਬਿਲਕੁਲ ਸਹੀ ਸੋਚਦੀ ਸੀ। ਤੂੰ ਵੈਸੇ ਤਾਂ ਵਪਾਰੀ ਮੈਂ ਆ, ਪਰ ਤੂੰ ਤਾਂ ਮੇਰੇ ਤੋਂ ਵੀ ਜ਼ਿਆਦਾ ਹੁਸ਼ਿਆਰ ਨਿਕਲੀ, ਨੇਹਾ ਦੇ ਪਤੀ ਨੇ ਵੀ ਬੇਸ਼ਰਮੀ 'ਚ ਹੱਸਦੇ ਹੋਏ ਕਿਹਾ। ਇਤਫਾਕ ਨਾਲ ਉਦੋਂ ਵਿਜੇ ਕਿਸੇ ਕੰਮ ਦੇ ਲੈਣ ਦੇਣ ਦੇ ਹਿਸਾਬ ਲਈ ਨੇਹਾ ਦੇ ਪਤੀ ਕੋਲੋਂ ਕਾਗਜ਼ਾਂ ਤੇ ਸਾਈਨ ਕਰਵਾਉਣ ਲਈ ਆਇਆ ਸੀ ਤੇ ਉਹਨੇ ਜਿਵੇਂ ਹੀ ਨੇਹਾ ਦੇ ਮੂੰਹੋਂ ਆਪਣਾ ਤੇ ਕੋਮਲ ਦੋਵਾਂ ਦਾ ਨਾਂ ਸੁਣਿਆ ਤਾਂ ਉਹ ਉਹ ਉੱਥੇ ਹੀ ਦਰਵਾਜ਼ੇ ਤੇ ਰੁਕ ਗਿਆ ਕਿ ਜ਼ਰੂਰ ਇਹ ਸਾਡੀ ਕੋਈ ਤਾਰੀਫ ਹੀ ਕਰਦੇ ਹੋਣੇ ਆ ਕਿ ਅਸੀਂ ਕਿੰਨੀ ਚੰਗੀ ਤਰ੍ਹਾਂ ਇਹਨਾਂ ਦਾ ਸਾਥ ਦੇ ਰਹੇ ਆ, ਪਰ ਇਹ ਕੀ, ਇਹ ਤਾਂ ਸਾਨੂੰ ਦੋਵਾਂ ਨੂੰ ਨੌਕਰ ਨੌਕਰਾਣੀ ਬਣਾਉਣ ਤੇ ਲੱਗੇ ਆ। ਹਾਏ ਰੱਬਾ, ਮੇਰੀ ਵੱਡੀ ਭੈਣ ਹੋ ਕੇ ਵੀ ਇੰਨੀ ਵੱਡੀ ਚਲਾਕੀ ਸਾਡੇ ਨਾਲ ਕਰ ਰਹੀ ਆ। ਤੇ ਇਸ ਤੋਂ ਅੱਗੇ ਤਾਂ ਉਹ ਕੁਝ ਹੋਰ ਸੁਣ ਹੀ ਨਾ ਸਕਿਆ, ਤੁਰੰਤ ਉਲਟੇ ਪੈਰ ਵਾਪਸ ਚਲਾ ਗਿਆ। ਇੱਧਰ ਜਿਵੇਂ ਹੀ ਪਰਦਾ ਖਿਸਕਿਆ ਤਾਂ ਨੇਹਾ ਭੱਜ ਕੇ ਬਾਹਰ ਗਈ ਤੇ ਉਹਨੇ ਵਿਜੇ ਨੂੰ ਆਪਣੇ ਕਮਰੇ ਵਿੱਚ ਜਾਂਦੇ ਵੇਖ ਲਿਆ ਤੇ ਉਦੋਂ ਹੀ ਉਹਨੇ ਇਹ ਵੀ ਵੇਖਿਆ ਕਿ ਵਿਜੇ ਕੋਮਲ ਦਾ ਹੱਥ ਫੜ ਕੇ ਉਹਨੂੰ ਕਮਰੇ ਵਿੱਚ ਲੈ ਕੇ ਜਾ ਰਿਹਾ ਆ। ਤੇ ਜਿਵੇਂ ਹੀ ਉਹਨੂੰ ਨੇਹਾ ਦਿਖਾਈ ਦਿੱਤੀ ਤਾਂ ਉਹ ਬੋਲਿਆ, ਦੀਦੀ, ਮੈਂ ਤਾਂ ਤੁਹਾਡਾ ਨੌਕਰ ਬਣ ਹੀ ਚੁੱਕਿਆ ਸੀ, ਪਰ ਹੁਣ ਮੇਰੀ ਪਤਨੀ ਤੁਹਾਡੇ ਘਰ ਦੀ ਨੌਕਰਾਣੀ ਬਿਲਕੁਲ ਨਹੀਂ ਬਣੂਗੀ। ਅੱਜ ਤੇ ਹੁਣੇ ਅਸੀਂ ਦੋਵੇਂ ਇਸ ਘਰ ਨੂੰ ਹਮੇਸ਼ਾ ਹਮੇਸ਼ਾ ਲਈ ਛੱਡ ਕੇ ਜਾ ਰਹੇ ਹਾਂ, ਕਿਉਂਕਿ ਹੁਣ ਸਾਨੂੰ ਦੋਵਾਂ ਨੂੰ ਤੁਹਾਡਾ ਅਹਿਸਾਨ ਨਹੀਂ ਚਾਹੀਦਾ। ਮੈਂ ਨਹੀਂ ਚਾਹੁੰਦਾ ਕਿ ਕੱਲ੍ਹ ਨੂੰ ਸਾਡੇ ਬੱਚੇ ਹੋਣ ਤੇ ਉਹ ਵੀ ਇਸ ਘਰ 'ਚ ਬੇਇੱਜ਼ਤੀ ਭਰੀ ਜ਼ਿੰਦਗੀ ਜਿਉਣ। ਵੈਸੇ ਤਾਂ ਸ਼ਾਇਦ ਮੈਂ ਕੁਝ ਨਾ ਸੋਚਦਾ, ਪਰ ਅੱਜ ਤੁਹਾਡੀ ਹਰ ਗੱਲ ਯਾਦ ਕਰਕੇ ਮੈਨੂੰ ਮਹਿਸੂਸ ਹੋ ਰਿਹਾ ਆ ਕਿ ਤੁਸੀਂ ਹਮੇਸ਼ਾ ਸਾਡੇ ਨਾਲ ਨੌਕਰਾਂ ਵਰਗਾ ਵਿਵਹਾਰ ਕੀਤਾ ਆ। ਦੀਦੀ, ਵੱਡੀ ਭੈਣ ਤਾਂ ਮਾਂ ਸਮਾਨ ਹੁੰਦੀ ਆ, ਫਿਰ ਤੁਸੀਂ ਕਿਵੇਂ ਆਪਣੇ ਛੋਟੇ ਭਰਾ ਨਾਲ ਇਹ ਸਾਰਾ ਕੁਝ ਕੀਤਾ? ਤੁਸੀਂ ਸਵਾਰਥ 'ਚ ਇੰਨੇ ਡਿੱਗ ਗਏ ਕਿ ਆਪਣੇ ਭਰਾ ਤੇ ਭਾਬੀ ਨੂੰ ਹੀ ਨੌਕਰ ਨੌਕਰਾਣੀ ਬਣਾਉਣ ਦਾ ਸੋਚ ਲਿਆ। ਸ਼ਰਮ ਆਉਂਦੀ ਆ ਤੁਹਾਡੀ ਸੋਚ ਤੇ। ਦੀਦੀ, ਹੁਣ ਅਸੀਂ ਇੱਕ ਪਲ ਵੀ ਇਸ ਘਰ 'ਚ ਨਹੀਂ ਰਹਾਂਗੇ। ਸਾਡਾ ਘਰ ਤਾਂ ਸਾਡੇ ਕੋਲ ਹੀ ਆ ਤੇ ਅਸੀਂ ਦੋਵੇਂ ਮਿਲ ਕੇ ਇੰਨੀ ਮਿਹਨਤ ਕਰਾਂਗੇ ਕਿ ਜਿਹਦੇ ਨਾਲ ਅਸੀਂ ਸਾਰੀ ਜ਼ਿੰਦਗੀ ਇੱਜ਼ਤ ਨਾਲ ਗੁਜ਼ਾਰ ਸਕੀਏ। ਇਹ ਕਹਿੰਦੇ ਕਹਿੰਦੇ ਜਿਵੇਂ ਵਿਜੇ ਦਾ ਸਰੀਰ ਕੰਬਣ ਲੱਗਾ ਸੀ ਤੇ ਉਦੋਂ ਤੱਕ ਨੇਹਾ ਦੇ ਪਤੀ ਨੇ ਵਿਜੇ ਦੀ ਆਵਾਜ਼ ਸੁਣ ਲਈ ਤੇ ਉਹ ਵੀ ਬਾਹਰ ਆ ਗਿਆ। ਤੂੰ ਹੋਸ਼ ਵਿੱਚ ਤਾਂ ਹੈ ਵਿਜੇ? ਇੱਕ ਤਾਂ ਅਸੀਂ ਤੈਨੂੰ ਸਹਾਰਾ ਦਿੱਤਾ, ਤੇਰੇ ਉੱਤੇ ਅਹਿਸਾਨ ਕੀਤਾ ਤੇ ਤੂੰ ਬਦਲੇ 'ਚ ਸਾਨੂੰ ਹੀ ਅੱਖਾਂ ਵਿਖਾਉਣਾ ਆ।
ਨੇਹਾ ਦਾ ਪਤੀ ਰਿਸ਼ਤਿਆਂ ਦੀ ਮਰਿਆਦਾ ਭੁੱਲ ਕੇ ਉੱਚੀ ਬੋਲਣ ਲੱਗਾ, ਜੀਜਾ ਜੀ, ਇਹ ਤਾਂ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਤੁਸੀਂ ਅਹਿਸਾਨ ਕੀਤਾ ਜਾਂ ਅਹਿਸਾਨ ਫਰਾਮੋਸ਼ੀ ਕੀਤੀ, ਪਰ ਹੁਣ ਮੇਰੀਆਂ ਅੱਖਾਂ ਦੇ ਅੱਗੇ ਜਿਹੜਾ ਪਰਦਾ ਪਿਆ ਸੀ ਨਾ, ਹਮੇਸ਼ਾ ਹਮੇਸ਼ਾ ਲਈ ਹਟ ਗਿਆ ਆ। ਵਿਜੇ ਰੋਂਦਾ ਹੋਇਆ ਬੋਲਿਆ। ਵਿਜੇ, ਤੂੰ ਸ਼ਾਇਦ ਗਲਤ ਸਮਝ ਰਿਹਾ ਆ, ਇਹੋ ਜਿਹਾ ਕੁਝ ਨਹੀਂ ਆ। ਤੁਸੀਂ ਆਰਾਮ ਨਾਲ ਇਸ ਘਰ 'ਚ ਰਹੋ, ਅਸੀਂ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਦੇਵਾਂਗੇ। ਨੇਹਾ ਸ਼ਬਦਾਂ 'ਚ ਮਿਠਾਸ ਘੋਲਦੇ ਹੋਏ ਬੋਲੀ, ਕਿਉਂਕਿ ਹੁਣ ਤਾਂ ਬਾਜੀ ਪਲਟ ਗਈ ਸੀ। ਇਕੱਠੇ ਘਰ ਤੇ ਦੁਕਾਨ ਨੂੰ ਸੰਭਾਲਣਾ ਸੌਖਾ ਨਹੀਂ ਸੀ ਤੇ ਵਿਜੇ ਹੀ ਉਹ ਸਾਰਾ ਕੁਝ ਸੰਭਾਲਦਾ ਸੀ ਤੇ ਹੁਣ ਉਹ ਚੱਲਿਆ ਸੀ। ਨਹੀਂ ਦੀਦੀ, ਹੁਣ ਮੈਂ ਸਾਰਾ ਕੁਝ ਸਮਝ ਗਿਆ ਆ। ਮੇਰੀਆਂ ਅੱਖਾਂ ਤੋਂ ਪਰਦਾ ਹਮੇਸ਼ਾ ਹਮੇਸ਼ਾ ਲਈ ਹਟ ਗਿਆ ਆ। ਤੁਹਾਨੂੰ ਆਪਣੀ ਭੈਣ ਕਹਿੰਦੇ ਹੋਏ ਵੀ ਹੁਣ ਮੈਨੂੰ ਸ਼ਰਮ ਆਉਂਦੀ ਆ। ਤੇ ਵਿਜੇ ਕੋਮਲ ਦਾ ਹੱਥ ਫੜ ਕੇ ਘਰੋਂ ਬਾਹਰ ਚਲਾ ਗਿਆ। ਨੇਹਾ ਤੇ ਉਹਦਾ ਪਤੀ ਉਹਨਾਂ ਦੋਵਾਂ ਨੂੰ ਜਾਂਦੇ ਹੋਏ ਚੁੱਪਚਾਪ ਵੇਖਦੇ ਰਹੇ, ਕਿਉਂਕਿ ਹੁਣ ਪਛਤਾਇਆ ਕੀ ਕਰੂਗਾ ਜਦੋਂ ਚਿੜੀਆਂ ਚੁੱਗ ਗਈਆਂ ਖੇਤ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕ ਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।